ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਜਿਹੜੀ ਬਿਜਲੀ ਹੈ ਜੀ ਪਹਿਲਾਂ 16 17 ਜੂਨ ਤੱਕ ਚੱਲੀ ਜਾਂਦੀ ਸੀ ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਰਸਟ ਵੀਕ ਤੋਂ ਆਉਂਦਾ ਹੈ ਉਹ ਤੱਕ ਮੌਇਸਚਰ ਆ ਜਾਂਦਾ ਹੈ ਜਿਹੜਾ ਐਟਮੋਸਫੇਅਰ ਚ ਜੇ ਮੌਇਸਚਰ 18% ਹੈ ਐਫਸੀਆਈ ਦਾ ਜਿਹੜਾ ਸਟੈਂਡਰਡ ਉਦੋਂ 18% ਰਹਿ ਹੀ ਨਹੀਂ ਸਕਦਾ ਹੈਨਾ ਸੋ ਇਸ ਵਾਰ ਸੀ 1 ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ ਨਹੀਂ ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢ ਤੇ ਸਭ ਬਿਜਲੀ ਹੈ ਕੋਈ ਤਰ੍ਹਾਂ ਦੀ 1 ਜੂਨ ਤੋਂ ਝੋਨਾ ਲਾਉਣ ਦੀ ਸੀ ਸੱਤ ਸੱਤ ਜ਼ਿਲ੍ਹਿਆਂ ਦੇ ਚੀਚੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ ਆ ਤੋਂ ਬਾਅਦ ਲਾਉਣਗੇ ਆ ਤੋਂ ਬਾਅਦ ਨੂੰ ਸੀਜ਼ਨ ਵੀ ਲੰਬਾ ਹੋਊਗਾ ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਦੇ ਟ੍ਰਾਂਸਪੋਰਟ ਵਾਲਿਆਂ ਦਾ ਵੀ ਕੰਬਾਈਨਾਂ ਵਾਲਿਆਂ ਦਾ ਵੀ ਸਾਰਿਆਂ ਦਾ ਫਾਇਦਾ ਹੋ ਰਿਹਾ ਸਰ ਕਿਸਾਨਾਂ ਦੀ ਗੱਲ ਕਰੀਏ ਸਰ ਕਿਸਾਨ ਤੇ ਕੇਂਦਰ ਦੇ ਵਿੱਚ ਇਹਦਾ ਫੌੜ ਪੈ ਰਿਹਾ ਹੈਗਾ ਕਾਫੀ ਲੰਮਾ ਮਸਲਾ ਹੈ ਐਮਐਸਬੀ ਨੂੰ ਲੱਗੇ ਚਲਦਾ ਆ ਰਹੇਗਾ ਪਰ ਇਸ ਚੀਜ਼ ਦਾ ਹੱਲ ਕੋਈ ਦੇਖੋ ਜੀ ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ ਆ ਚਾਰ ਮਹੀਨੇ ਉਹਨਾਂ ਦੀ ਮੀਟਿੰਗ ਹੈ ਅਸੀਂ ਚੰਡੀਗੜ੍ਹ ਹੀ ਜਾਂਦੇ ਹਾਂ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਸਿੱਧੀ ਵਿਜਾਈ ਪੈਸੇ ਦਵਾਏ ਜਾਣਗੇ 1500 ਰੁਪਏ ਆ ਗਿਆ ਤਲਾ ਆਲਰੇਡੀ ਉਹ ਜਿਹੜਾ ਕੋਈ ਸਿੱਧੀ ਵਿਜਾਈ ਕਰੋਗੇ ਬੰਦੇ ਸਮਝੋ ਸੋ थैंक यू ਵੀ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਜਿਹੜੀ ਬਿਜਲੀ ਹੈ ਜੀ ਪਹਿਲਾਂ 16 17 ਜੂਨ ਤੱਕ ਚੱਲੀ ਜਾਂਦੀ ਸੀ ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ ਉਹ ਤੱਕ ਮੌਇਸਚਰ ਆ ਜਾਂਦਾ ਜਿਹੜਾ ਐਟਮੋਸਫੇਅਰ ਚ ਤੇ ਮੌਇਸਚਰ 18% ਹੈ FCI ਦਾ ਜਿਹੜਾ ਸਟੈਂਡਰਡ ਉਹ ਤੋਂ 95% ਰਹਿ ਨਹੀਂ ਸਕਦਾ ਹੈ ਨਾ ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੇ ਡਿਸੀਜਨ ਦਾ ਸ਼ੁਰੂ ਨਹੀਂ ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢ ਤੇ ਸਭ ਬਿਜਲੀ ਹੈ ਕੋਈ ਪਰ ਵੀ 1 ਜੂਨ ਤੋਂ ਬਿਜਲੀ ਆਉਣ ਲੱਗੀ 1 ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ-ਸੱਤ ਜ਼ਿਲ੍ਹਿਆਂ ਦੇ ਛੇ-ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ ਆਹ ਤੋ ਬਦਲਣਗੇ ਆਹ ਤੋ ਬਦਲਣਗੇ ਸੀਜ਼ਨ ਵੀ ਲੰਬਾ ਹੋਊਗਾ ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਤੇ ਟਰਾਂਸਪੋਰਟ ਵਾਲਿਆਂ ਦਾ ਵੀ ਕੰਬਾਈਨਾਂ ਵਾਲਿਆਂ ਦਾ ਵੀ ਸਾਰਿਆਂ ਦਾ ਫਾਇਦਾ ਹੋਊਗਾ ਕਿਸਾਨਾਂ ਦੀ ਗੱਲ ਕਰੀਏ ਸਰ ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ ਕਾਫੀ ਲੰਬਾ ਮਸਲਾ ਹੈ ਐਮਐਸਪੀ ਨੂੰ ਲੈ ਕੇ ਚੱਲਦਾ ਆ ਰਹੇਗਾ ਪਰ ਇਸ ਟੀ ਦਾ ਹੱਲ ਕੋਈ ਦੇਖੋ ਜੀ ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ ਆ ਚਾਰ ਮਹੀਨਿਆਂ ਨੂੰ ਉਹਨਾਂ ਦੀ ਮੀਟਿੰਗ ਹੈ ਅਸੀਂ ਚੰਡੀਗੜੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਸਿੱਧੀ ਵਿਜਾਈ ਪੈਸੇ ਵੀ ਦਵਾਏ ਜਾਣਗੇ ਜੀ 1500 ਰੁਪਏ ਆ ਗਿਆ ਪਹਿਲਾਂ ਆਲਰੇਡੀ ਉਹ ਜਿਹੜਾ ਕੋਈ ਸਿੱਧੀ ਵਿਜਾਈ ਕਰੂਗਾ 1500 ਸਰ ਥੈਂਕ ਯੂ